ਸਾਰੀਆਂ ਹੀ ਸਤਿਕਾਰਤ ਸ਼ਖਸੀਅਤਾਂ ਬੈਠੀਆਂ ਨੇ। ਮੇਰੇ ਨਾਲ ਉਚੇਚੇ ਤੌਰ ਤੇ ਭਾਰਤ ਭੂਸ਼ਣ ਜੀ, ਚੇਅਰਮੈਨ ਮਾਰਕੀਟ ਕਮੇਟੀ, ਵਪਾਰ ਮੰਡਲ ਤੋਂ ਸਾਰੇ ਸਾਥੀ ਆਏ ਨੇ।
प्लास्टिक की थैली का उपयोग नहीं करेंगे। हम अपने स्कूटर में, कार में हमेशा कपड़े और जूट का बैग रखेंगे। जब भी हमें समय मिलेगा,
जब भी हमें समय मिलेगा,
हम दूसरों को पॉलीथीन के कचरे के बारे में शिक्षित करेंगे। हम भारतवर्ष को पॉलीथीन की गुलामी से मुक्त करेंगे। भारत माता की।
ਰਚੀ ਕਾਇਨਾਤ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਦੇਖਭਾਲ ਕਰਨ ਵਾਲੇ, ਅੱਜ ਵਿਸ਼ਵ ਵਾਤਾਵਰਣ ਦਿਵਸ ਦੀ ਲੱਖ ਲੱਖ ਮੁਬਾਰਕਾਂ ਤੇ ਸ਼ੁਭਕਾਮਨਾਵਾਂ। ਅੱਜ ਗੁਰਦਾਸਪੁਰ ਫਿਸ਼ ਪਾਰਕ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਦਾ ਬਹੁਤ ਵਧੀਆ ਉਪਰਾਲਾ, ਜਿਹਦੇ ਵਿੱਚ ਇਹ ਦਿਨ ਜਿਹੜਾ ਵਰਲਡ ਐਨਵਾਇਰਮੈਂਟ ਡੇ ਮਨਾਇਆ ਗਿਆ ਔਰ ਅੱਜ ਇਹਨਾਂ ਨੇ ਜਿਹੜੇ ਕੱਪੜੇ ਦੇ ਬੈਗ ਨੇ ਉਹਨਾਂ ਨੂੰ ਡਿਸਟ੍ਰੀਬਿਊਟ ਕੀਤਾ ਔਰ ਪਲਾਸਟਿਕ ਨੂੰ ਉਹਦਾ ਯੂਜ਼ ਖਤਮ ਕਰਨ ਵਾਸਤੇ ਉੱਥੇ ਵਿਚਾਰ ਵੀ ਸਾਂਝੇ ਕੀਤੇ ਨੇ ਔਰ ਉਹਦੇ ਲਈ ਉਪਰਾਲੇ ਕਰਨ ਲਈ ਅੱਜ ਇੱਕ ਵਿਉਂਤਬੰਦੀ ਵੀ ਕੀਤੀ ਆ, ਤਾਂ ਕਿ ਸਮਾਜ ਦੇ ਵਿੱਚ ਜਿਹੜਾ ਪਲਾਸਟਿਕ ਦਾ ਯੂਜ਼ ਆ ਉਹ ਬਿਲਕੁਲ ਹੀ ਖਤਮ ਹੋਵੇ। ਤਾਂ ਹੀ ਮੈਂ ਸਮਝਦਾ ਕਿ ਜਿਹੜਾ ਅੱਜ ਵਿਸ਼ਵ ਵਾਤਾਵਰਣ ਦਿਵਸ ਆ ਉਹ ਕਾਮਯਾਬ ਹੋਊਗਾ। ਸੋ ਇੱਕ ਬਹੁਤ ਅੱਛਾ ਉਪਰਾਲਾ, ਜਿਸ ਵਕਤ ਐਨਜੀਓਜ਼ ਕੋਈ ਇਹੋ ਜਿਹੀ ਗੱਲ ਚੁੱਕ ਲੈਂਦੀਆਂ ਨੇ ਤੇ ਫਿਰ ਇੱਕ ਆਮ ਰਾਏ ਬਣ ਜਾਂਦੀ ਹੈ ਔਰ ਆਮ ਰਾਏ ਬਣਾਉਣ ਵਾਸਤੇ ਬੁੱਧੀਜੀਵੀ ਨੂੰ ਅੱਗੇ ਆਉਣਾ ਪੈਂਦਾ। ਸੋ ਅੱਜ ਬਹੁਤ ਚੰਗਾ ਲੱਗਾ, ਅੱਜ ਫਿਸ਼ ਪਾਰਕ ਦੇ ਵਿੱਚ ਪੌਦੇ ਵੀ ਲਾਏ ਗਏ ਨੇ ਔਰ ਖਾਸ ਕਰਕੇ ਜਿਹੜੀ ਐਨਜੀਓ, ਗ੍ਰੀਨ ਐਨਜੀਓ ਜਨਕ ਰਾਜ ਜੀ ਚਲਾ ਰਹੇ ਨੇ, ਉਹਨਾਂ ਨੇ ਵੱਖਰੀ ਵੱਖਰੀ ਕਿਸਮ ਦੇ ਬੂਟੇ ਜਿਹੜੇ ਨੇ ਲਾਏ ਨੇ ਔਰ ਤੁਲਸੀ ਦਾ ਬੂਟਾ ਵੀ ਮੇਰੇ ਖਿਆਲ ਲੱਗਾ, ਜਿਹੜਾ ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਇੱਕ ਅਟੂਟ ਹਿੱਸਾ। ਸੋ ਮੈਂ ਅੱਜ ਭਾਰਤ ਵਿਕਾਸ ਪਰਿਸ਼ਦ ਦੇ ਸਾਰੇ ਮੈਂਬਰ ਸਾਹਿਬਾਨ ਨੂੰ, ਆਫਿਸ ਬੇਅਰਰਸ ਨੂੰ ਮੁਬਾਰਕ ਦਿੰਦਾ ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਉਚੇਚੇ ਤੌਰ ਤੇ ਸ੍ਰੀ ਕੁਲਦੀਪ ਸਿੰਘ ਜੀ, ਜਿਹੜੇ ਸਾਡੇ ਐਗਜ਼ੈਕਟਿਵ ਇੰਜੀਨੀਅਰ ਨੇ ਬਿਜਲੀ ਬੋਰਡ ਤੋਂ, ਉਹਨਾਂ ਨੇ ਵੀ ਸ਼ਾਮਲ ਹੋਏ ਨੇ। ਉਹ ਆਪ ਇੱਕ ਐਨਵਾਇਰਮੈਂਟ ਦਾ ਕੰਮ ਕਰਦੇ ਨੇ ਮੁਕੇਰੀਆਂ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ। ਸੋ ਅੱਜ ਮਿਲ ਕੇ ਇੱਕ ਆਮ ਰਾਏ ਬਣਾਉਣ ਦੀ ਲੋੜ ਆ ਔਰ ਮੈਂ ਅੱਜ ਦੇ ਦਿਨ ਇੱਕ ਹੋਰ ਵੀ ਬੇਨਤੀ ਕਰੂੰਗਾ ਕਿ ਜਿਸ ਵਕਤ ਆਪਾਂ ਪਲਾਸਟਿਕ ਦੇ ਖਾਤਮੇ ਦੀ ਗੱਲ ਕਰ ਰਹੇ ਹਾਂ, ਐਨਵਾਇਰਮੈਂਟ ਨੂੰ ਸਾਫ਼ ਕਰਨ ਦੀ ਗੱਲ ਕਰ ਰਹੇ ਹਾਂ, ਔਰ ਉੱਥੇ ਕਿਤੇ ਨਾ ਕਿਤੇ ਸਮਾਜ ਦੇ ਹਰ ਕਿਤੇ ਦੇ ਵਿੱਚ ਗਿਰਾਵਟ ਆਈ ਹੈ ਔਰ ਜਿਹੜੀ ਪੋਲਿਊਸ਼ਨ ਜਿਹੜੀਆਂ ਉਹ ਚੀਜ਼ਾਂ, ਭਾਵੇਂ ਉਹ ਭ੍ਰਸ਼ਟਾਚਾਰ ਆ, ਭਾਵੇਂ ਉਹ ਫਿਰਕਾ ਪ੍ਰਸਤੀ ਆ, ਭਾਵੇਂ ਉਹ ਜ਼ੁਲਮ ਔਰ ਤਸ਼ੱਦਦ ਆ, ਇਹਨਾਂ ਦੇ ਵਿੱਚ ਵੀ ਸਾਨੂੰ ਧਿਆਨ ਦੇਣਾ ਪਊਗਾ। ਔਰ ਉਹਦੇ ਲਈ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਸਾਡਾ ਬੁੱਧੀਜੀਵੀ ਆ, ਜਿਹਨੂੰ ਆਪਾਂ ਇੰਟੈਲੈਕਚੁਅਲ ਕਹਿੰਦੇ ਆ, ਅੱਜ ਉਹਨਾਂ ਦਾ ਰੋਲ ਸਮਾਜ ਨੂੰ ਸੁਧਾਰਨ ਵਾਸਤੇ ਘਟਦਾ ਤੁਰਿਆ ਜਾ ਰਿਹਾ। ਉਸ ਰੋਲ ਨੂੰ ਜ਼ਿਆਦਾ ਵਧਾਇਆ ਜਾਵੇ, ਕਿਉਂਕਿ ਜਿਹੜਾ ਬੁੱਧੀਜੀਵੀ ਆ, ਜਿਸ ਵਕਤ ਉਹ ਕਿਸੇ ਕੁਰੀਤੀ ਦੇ ਖਿਲਾਫ ਇੱਕ ਆਮ ਰਾਏ ਤਿਆਰ ਕਰ ਲੈਣਗੇ ਤੇ ਉਹ ਜਿਹੜੀ ਕੁਰੀਤੀ ਆ ਜਾਂ ਜਿਹੜੀ ਮਾੜੀ ਚੀਜ਼ ਆ ਜਾਂ ਜਿਹੜਾ ਨਿਗਾਰ ਆ, ਉਹ ਛੇਤੀ ਖਤਮ ਹੋਊਗਾ। ਜੇ ਆਪਾਂ ਆਪਣੇ ਹਿੰਦੁਸਤਾਨ ਦੇ, ਭਾਰਤ ਦੇ ਇਤਿਹਾਸ ਵੱਲ ਨਜ਼ਰ ਮਾਰੀਏ ਤੇ ਜਿਹੜੀ ਸਾਡੀ ਲੜਾਈ ਸੀ ਜੰਗੇ ਆਜ਼ਾਦੀ, ਜਿਹਨੂੰ ਆਪਾਂ ਫਰੀਡਮ ਮੂਵਮੈਂਟ ਕਹਿੰਦੇ ਆ, ਉਹਨੂੰ ਲੀਡ ਕਿਹਨੇ ਕੀਤਾ ਸੀ? ਉਹਨੂੰ ਲੀਡ ਤੇ ਪੜ੍ਹੇ ਲਿਖੇ ਲੋਕਾਂ ਨੇ ਕੀਤਾ ਸੀ। ਪਰ ਅੱਜ ਜਿਸ ਵਕਤ ਸਮਾਜ ਦੇ ਵਿੱਚ ਨਿਗਾਰ ਆ ਰਿਹਾ, ਪੋਲਿਊਸ਼ਨ ਜਿਹੜੀ ਆ, ਭਾਵੇਂ ਉਹ ਵਾਤਾਵਰਨ ਦੀ ਆ ਜਾਂ ਸਾਡੇ ਮਨਾਂ ਦੀ ਆ ਜਾਂ ਸਾਡੀ ਸੋਚ ਦੀ ਆ ਜਾਂ ਪੋਲਿਊਸ਼ਨ ਸਾਡੇ ਦਿਲਾਂ ਦੇ ਵਿੱਚ ਆ, ਉਹਦੇ ਖਾਤਮੇ ਦੀ ਜ਼ਿਆਦਾ ਲੋੜ ਆ। ਜਿਸ ਵਕਤ ਉਹ ਖਤਮ ਹੋ ਜਾਊਗਾ ਤੇ ਫਿਰ ਜਿਹੜਾ ਇਹ ਵਾਤਾਵਰਨ ਹਰਿਆ ਭਰਿਆ ਵੀ ਹੋਏਗਾ, ਸਾਫ਼ ਸੁਥਰਾ ਵੀ ਹੋਏਗਾ। ਉਹਦਾ ਅਹਿਦ ਜ਼ਰੂਰ ਲਈਏ। ਅੱਜ ਨਿਰਾ ਇਹ ਦਿਨ ਮਨਾ ਕੇ, ਬੂਟੇ ਲਾ ਕੇ ਚਲੇ ਜਾਣਾ ਇੰਪੋਰਟੈਂਟ ਨਹੀਂ। ਇਸ ਵਾਤਾਵਰਨ ਨੂੰ ਸਾਫ਼ ਕਿਵੇਂ ਰੱਖਣਾ, ਆਪਣੇ ਵਿਚਾਰਾਂ ਨਾਲ ਕਿੱਦਾਂ ਠੀਕ ਕਰਨਾ, ਸੋਚ ਕਿਵੇਂ ਠੀਕ ਕਰਨੀ ਆ ਔਰ ਭ੍ਰਸ਼ਟਾਚਾਰ ਵਰਗੀਆਂ ਕੁਰੀਤੀਆਂ ਦੇ ਖਿਲਾਫ ਕਿਵੇਂ ਇੱਕ ਆਵਾਜ਼ ਬੁਲੰਦ ਕਰਨੀ ਆ, ਉਹ ਵੀ ਇੱਕ ਐਨਵਾਇਰਮੈਂਟ ਡੇ ਦਾ ਹਿੱਸਾ ਬਣੇ, ਤਾਂ ਹੀ ਫਿਰ ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਆ। ਸੋ ਬਹੁਤ ਨਾ ਕਹਿੰਦਾ ਹੋਇਆ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਨੂੰ ਮੁਬਾਰਕ ਦਿੰਦਾ ਇਸ ਪ੍ਰਯਾਸ ਵਾਸਤੇ ਔਰ ਧੰਨਵਾਦ ਕਰਦਾ ਇਲਾਕੇ ਵੱਲੋਂ, ਜਿਨ੍ਹਾਂ ਦੇ ਸਾਰੇ ਮੈਂਬਰਸ ਨੇ ਇੱਕ ਚੰਗੀ ਸੋਚ ਨੂੰ ਅੱਜ ਅਮਲੀ ਜਾਮਾ ਦੇਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਬਹੁਤ ਧੰਨਵਾਦ।